ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦਾ ਜੈਕਾਰਾ ਬੁਲੰਦ ਕਰੀਏ। ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਸਾਡੀ ਕੋਈ ਗੱਲ ਨਾ ਸੁਣੇ, ਪਿਆਰ ਨਾਲ ਸਾਡੀ ਕੋਈ ਗੱਲ ਨਾ ਸੁਣੇ, ਬਹੁਤੇ ਸਾਨੂੰ ਨਫ਼ਰਤ ਨਾਲ ਦੇਖਦੇ, ਬਹੁਤੇ ਸਾਨੂੰ ਨਫ਼ਰਤ ਨਾਲ ਦੇਖਦੇ। ਸਿੰਘ ਸਾਰਿਆਂ ਦੀ ਅੱਖ ਵਿੱਚ ਰੜਕੇ, ਸਿੱਖ ਸਾਰਿਆਂ ਦੀ ਅੱਖ ਵਿੱਚ ਰੜਕੇ। ਫੇਰ ਸਾਨੂੰ, ਫੇਰ ਸਾਨੂੰ ਕਹਿੰਦੇ ਖਾੜਕੂ, ਹੱਕ ਮੰਗਦੇ ਬੰਦੂਕਾਂ ਜਦ ਫੜ ਕੇ। ਫੇਰ ਸਾਨੂੰ, ਫੇਰ ਸਾਨੂੰ ਕਹਿੰਦੇ ਖਾੜਕੂ, ਹੱਕ ਮੰਗਦੇ ਬੰਦੂਕਾਂ ਜਦ ਫੜ ਕੇ। ਮੰਗਦੇ ਆ ਅਸੀਂ ਇਨਸਾਫ ਚਿਰ ਦੇ, ਮੰਗਦੇ ਆ ਅਸੀਂ ਇਨਸਾਫ ਚਿਰ ਦੇ, ਖੂਨੀ ਸਾਡੇ ਘੁੰਮਦੇ ਆਜ਼ਾਦ ਫਿਰਦੇ, ਦੋਸ਼ੀ ਸਾਡੇ ਘੁੰਮਦੇ ਆਜ਼ਾਦ ਫਿਰਦੇ। ਅਸੀਂ ਹੰਭ ਗਏ ਅਦਾਲਤਾਂ 'ਚ ਲੜ ਕੇ, ਅਸੀਂ ਹੰਭ ਗਏ ਅਦਾਲਤਾਂ 'ਚ ਲੜ ਕੇ। ਫੇਰ ਸਾਨੂੰ, ਫੇਰ ਸਾਨੂੰ ਕਹਿੰਦੇ ਖਾੜਕੂ, ਹੱਕ ਮੰਗਦੇ ਬੰਦੂਕਾਂ ਜਦ ਫੜ ਕੇ। ਰੋਲ ਦਿੱਤੇ ਸਾਡੇ ਬਲੀਦਾਨ ਇਹਨਾਂ ਨੇ, ਰੋਲ ਦਿੱਤੇ ਸਾਡੇ ਬਲੀਦਾਨ ਇਹਨਾਂ ਨੇ, ਆਪਣੇ ਹੀ ਰੱਖ ਲਏ ਨਿਸ਼ਾਨ ਇਹਨਾਂ ਨੇ, ਆਪਣੇ ਹੀ ਰੱਖ ਲਏ ਨਿਸ਼ਾਨ ਇਹਨਾਂ ਨੇ। ਅਸੀਂ ਲਈ ਸੀ ਆਜ਼ਾਦੀ ਮਰ ਮਰ ਕੇ, ਅਸੀਂ ਲਈ ਸੀ ਆਜ਼ਾਦੀ ਮਰ ਮਰ ਕੇ। ਫੇਰ ਸਾਨੂੰ, ਫੇਰ ਸਾਨੂੰ ਕਹਿੰਦੇ ਖਾੜਕੂ, ਹੱਕ ਮੰਗਦੇ ਬੰਦੂਕਾਂ ਜਦ ਫੜ ਕੇ। ਐਡੀ ਗੱਲ ਅਸੀਂ ਕਦੇ ਵੀ ਨਾ ਜਰਦੇ, ਐਡੀ ਗੱਲ ਅਸੀਂ ਕਦੇ ਵੀ ਨਾ ਜਰਦੇ, ਜਿਹੜੇ ਸਾਡੇ ਗੁਰੂਆਂ ਦੀ ਰੀਸ ਕਰਦੇ, ਜਿਹੜੇ ਸਾਡੇ ਗੁਰੂਆਂ ਦੀ ਰੀਸ ਕਰਦੇ। ਅਸੀਂ ਰੱਖ ਦਿਆਂਗੇ ਡੰਡੇ ਵਾਂਗੂ ਘੜ ਕੇ, ਅਸੀਂ ਰੱਖ ਦਿਆਂਗੇ ਡੰਡੇ ਵਾਂਗੂ ਘੜ ਕੇ। ਫੇਰ ਸਾਨੂੰ, ਫੇਰ ਸਾਨੂੰ ਕਹਿੰਦੇ ਖਾੜਕੂ, ਹੱਕ ਮੰਗਦੇ ਬੰਦੂਕਾਂ ਜਦ ਫੜ ਕੇ। ਕਰਕੇ ਅਟੈਕ ਸਾਡੇ ਗੁਰੂ ਘਰ ਤੇ, ਕਰਕੇ ਅਟੈਕ ਸਾਡੇ ਗੁਰੂ ਘਰ ਤੇ, ਖਾਲਸੇ ਦੀ ਜਾਨ ਅੰਮ੍ਰਿਤਸਰ ਤੇ, ਖਾਲਸੇ ਦੀ ਜਾਨ ਅੰਮ੍ਰਿਤਸਰ ਤੇ, ਬਾਜਾਂ ਵਾਲੀਆ ਨਾ ਬੈਠ ਸਕੇ ਜਰ ਕੇ। ਫੇਰ ਸਾਨੂੰ, ਫੇਰ ਸਾਨੂੰ ਕਹਿੰਦੇ ਖਾੜਕੂ, ਹੱਕ ਮੰਗਦੇ ਬੰਦੂਕਾਂ ਜਦ ਫੜ ਕੇ। ਫੇਰ ਸਾਨੂੰ, ਫੇਰ ਸਾਨੂੰ ਕਹਿੰਦੇ ਖਾੜਕੂ, ਹੱਕ ਮੰਗਦੇ ਬੰਦੂਕਾਂ ਜਦ ਫੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਲਾਈਕ ਐਂਡ ਕਮੈਂਟ, ਅਤੇ ਕਮੈਂਟ ਵਿੱਚ ਦੱਸਿਓ ਬਾਈ ਕਿਵੇਂ ਲੱਗੀ, ਤੇ ਅੱਗੇ ਸ਼ੇਅਰ ਕਰੋ ਵੀਰੇ। Thank you.